Good afternoon. ਕੱਲ ਉਨੱਤੀ ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਬਾਰੇ ਅਸੀਂ ਜਾਣੂ ਕਰਾਉਣਾ ਚਾਹੁੰਦੇ ਹਾਂ। ਸਿਟੀ ਸੈਂਟਰ ਮਾਰਕੀਟ, ਜਿਹੜੀ ਡਿਵੀਜ਼ਨ ਏ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਪੈਂਦੀ ਹੈ, ਉੱਥੇ ਪਤਾ ਚੱਲਿਆ ਕਿ ਕੁਝ ਦਰਬਾਰ ਸਾਹਿਬ ਦੀ ਤੇ ਗੁਰੂ ਮਹਾਰਾਜ ਦੀ ਫੋਟੋਜ਼ ਕਿਸੇ ਨੇ ਬਾਹਰ ਕੱਢ ਕੇ ਸਾੜੀਆਂ ਹੋਈਆਂ ਸੀ, ਸੜਕ ਦੇ ਕਿਨਾਰੇ ਪਈਆਂ ਸੀ। ਇਹ ਇਨਫੋਰਮੇਸ਼ਨ ਮਿਲਦੇ ਹੀ ਐਸਐਚਓ, ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਕੇਸ ਰਜਿਸਟਰ ਕਰਕੇ ਪੜਤਾਲ ਸ਼ੁਰੂ ਕਰਤੀ ਹੈ। ਇਹਦੇ ਵਿੱਚ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਜਿਹੜੀ ਗੁਰੂ ਮਹਾਰਾਜ ਦੀ ਫੋਟੋ ਸੀ, ਦਰਬਾਰ ਸਾਹਿਬ ਦੀ ਫੋਟੋ ਸੀ, ਉਹਨਾਂ ਨੂੰ ਮਰਿਆਦਾ ਨਾਲ, ਮਾਨ ਸਤ- ਅ, ਸਤਿਕਾਰ ਨਾਲ ਇਹਨਾਂ ਦਾ ਅ, ਇਹਨਾਂ ਨੂੰ ਜਲ ਪ੍ਰਵਾਹ ਕਰ ਦਿੱਤਾ ਗਿਆ ਹੈ ਗੋਇੰਦਵਾਲ ਸਾਹਿਬ ਲੈ ਜਾ ਕੇ। ਤੇ ਇਹਦੇ ਵਿੱਚ ਕੇਸ ਜਿਹੜਾ ਰਜਿਸਟਰ ਹੋਇਆ, ਉਹਦੇ ਵਿੱਚ ਜਿਹੜੇ ਇੰਡੀਵਿਜੂਅਲ ਨੇ ਇਹ ਹਰਕਤ ਕੀਤੀ ਸੀ, ਉਹਨੂੰ ਆਈਡੈਂਟੀਫਾਈ ਕਰਕੇ ਅਰੈਸਟ ਵੀ ਉਹਨੂੰ ਕਰ ਦਿੱਤਾ ਗਿਆ ਹੈ ਤੇ ਫਰਦਰ ਤਫਤੀਸ਼ ਜਾਰੀ ਹੈ। Thank you. ਮੈਂ ਏਡੀਸੀਪੀ ਤਿੰਨ ਜਸਰੂਪ ਕੌਰ ਬਾਠ ਇਹ ਦੱਸਣਾ ਚਾਹੁੰਦੀ ਹਾਂ ਕਿ ਕੱਲ੍ਹ ਰਾਤ ਤੀਹ ਤਰੀਕ ਨੂੰ ਵੇਰਕਾ ਥਾਣੇ ਦੇ ਏਰੀਆ ਵਿੱਚ ਇੱਕ ਲੜਾਈ ਹੋਈ ਸੀ ਦੋ ਧਿਰਾਂ ਦੇ ਵਿੱਚ, ਜਿਹਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਡੈਥ ਹੋ ਗਈ ਹੈ। ਇਹਦੇ ਵਿੱਚ ਇਹ ਪਤਾ ਲੱਗਿਆ ਸਾਨੂੰ ਹੁਣ ਤੱਕ ਕਿ ਦੋ ਗਰੁੱਪਸ ਦੇ ਵਿੱਚ ਕੋਈ ਆਪਸੀ ਰੰਜਿਸ਼ ਇੱਕ ਕੁੜੀ ਨੂੰ ਲੈ ਕੇ ਸੀ, ਜਿਹਦੇ ਕਰਕੇ ਉਹ ਸੁਲਝਾਉਣ ਲਈ ਇੱਕ ਦੂਜੇ ਨੂੰ ਮਿਲਣ ਆਏ ਵੇਰਕਾ ਥਾਣਾ ਨੰਦਾ ਹਸਪੀਟਲ ਦੇ ਨੇੜੇ, ਜਿੱਥੇ ਇਸੇ ਦੌਰਾਨ ਇੱਕ ਗਰੁੱਪ ਦੇ ਬੰਦਿਆਂ ਨੇ ਤੈਸ਼ 'ਚ ਆ ਕੇ ਦੂਜੇ ਗਰੁੱਪ ਤੇ ਫਾਇਰਿੰਗ ਕਰਤੀ, ਜਿਹਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਡੈਥ ਹੋ ਗਈ ਹੈ। ਇਸ ਕਰਕੇ ਵੇਰਕਾ ਥਾਣੇ 'ਚ ਚੁਤਾਲੀ ਨੰਬਰ ਐਫ ਆਈ ਆਰ ਦਰਜ ਕਰ ਦਿੱਤਾ ਗਿਆ, ਬਾਈ ਨੇਮ ਦਰਜ ਕੀਤਾ ਹੈ ਤੇ ਇਹਦੇ ਵਿੱਚ ਦੋ ਬੰਦਿਆਂ ਦੀ ਅਰੈਸਟ ਪੈ ਗਈ ਹੈ। ਹੋਰ ਬੰਦੇ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ ਤੇ ਟੈਕਨੀਕਲ ਐਨਾਲਿਸਿਸ ਵੀ ਚੱਲ ਰਿਹਾ, ਲੀਡਸ ਮਿਲ ਰਹੀਆਂ। ਬਾਕੀ ਸਾਰਿਆਂ ਨੂੰ ਅਰੈਸਟ ਕੀਤਾ ਜਾਏਗਾ ਤੇ ਵੈਪਨ ਆਫ ਆਫੈਂਸ we recover ਕੀਤਾ ਜਾਏਗਾ। Thank you.